ਸਤਿ ਸ੍ਰੀ ਅਕਾਲ ਵੀਰ ਜੀ, ਠੀਕ ਠਾਕ ਜੋ?
ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੋ।
ਹਾਂਜੀ।
ਤੇ ਵੀਰ ਜੀ ਵੇਗੀਆਂ ਕੱਲ੍ਹ ਵਾਲੀਆਂ ਆਪਣੀਆਂ ਮੱਝਾਂ?
ਕੱਲ੍ਹ ਵਾਲੀਆਂ ਵੇਖੀਆਂ। ਪਹਿਲਾਂ ਤੇ ਵੀਰ ਜੀ ਸਾਰੇ ਵੀਰਾਂ ਨੂੰ ਜਿਹੜਾ Lakha Dairy Farme ਨੂੰ ਵੇਂਹਦੇ ਆ, ਉਹਨਾਂ ਵੀਰਾਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ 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 ਹਾਂਜੀ
ਜਿਨ੍ਹਾਂ ਸਾਨੂੰ ਲਾਈਕ ਕਮੈਂਟ ਕਰਦੇ, ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਆ।
ਹਾਂਜੀ
ਵੱਧ ਤੋਂ ਵੱਧ ਮੇਰੇ ਵੀਰਾਂ ਨੇ ਚੈਨਲ ਨੂੰ ਸਹਿਯੋਗ ਦਿੱਤਾ ਹੈ ਤੇ ਵੱਧ ਤੋਂ ਵੱਧ ਪਿਆਰ ਕਰਦੇ ਆ।
ਹਾਂਜੀ ਹਾਂਜੀ। ਤੇ ਅੱਜ ਵੀਰ ਜੀ ਕਿੱਧਰ ਦੀ ਲਾ ਗਈ ਝੋਟੀ ਫਿਰ?
ਇਹ ਵੀਰ ਜੀ ਹਰਿਆਣੇ ਦੀ ਝੋਟੀ ਆ, ਬਾਈ ਕਿਲੋ ਦੁੱਧ ਮਹੀਂ ਨੇ ਕੱਢਿਆ ਦੁੱਧ।
ਹਾਂਜੀ। ਬਾਈ ਕਿਲੋ ਹਾਂਜੀ।
ਤੀਜੇ ਸੂਏ ਮੈਂ ਸੂਈ, ਦੂਜੇ ਸੂਏ ਝੋਟੀ ਨੇ ਵੀਹ ਪਲੱਸ, ਬਾਈ ਆਂਦੇ ਪਰ ਅਸੀਂ ਵੀਹ ਪਲੱਸ ਕਵਾਂਗੇ।
ਵੀਹ ਕਿਲੋ ਦੁੱਧ ਦਿੱਤਾ। ਪਰ ਇੱਧਰ ਹਨਾ ਵੇਖ, ਇੱਧਰ ਵੇਖੋ ਵੀ ਕਿੰਨਿਆਂ ਲੀਟਰ ਵਾਲੀ ਆ।
ਖਾਓ ਮੈਂ
ਆਹ ਵੇਖੋ, ਪੂਰੀ ਫੁੱਲ ਵੱਡੀ, ਜਿਹਨੂੰ ਹਾਥੀ ਕਹਿੰਦੇ ਨਾ।
ਜਿਹਨੂੰ ਮਹੀਂ ਕਹਿੰਦੇ ਉਹ ਮਹੀਂ ਵੀਰ ਲਾਗੇ ਆਵੇ। ਮਹੀਂ ਮੇਰਾ ਛੇ ਫੁੱਟ ਕੱਦ ਹੈ, ਮਹੀਂ ਉਧਰ ਉਧਰੀ ਵੱਡੀ ਮੈਂ ਆ।
ਹਾਂਜੀ ਹਾਂਜੀ।
ਕੱਟੀ ਮਗਰ ਪਰਸੋਂ ਦੀ ਸੂਈ ਹੈ,
ਪਰਸੋਂ ਦੀ ਸੂਈ ਆ, ਨਾੜੂ ਨਾਲ ਨਾ ਵੀਰ ਜੀ।
ਹਾਂਜੀ,
ਤੇ ਲਈ ਆਪਾਂ ਇਧਰੋਂ ਪਹਿਲੇ ਸੂਏ ਵੀਰ, ਦੂਜੇ ਉੱਥੇ ਹਰਿਆਣੇ ਲਿਆਏ ਸੀ ਜਾ ਕੇ।
ਹਰਿਆਣੇ ਲੈ ਜਾ ਕੇ।
ਰਾਤੀ ਆਪਣੇ ਖਾਸ ਬੰਦਾ ਵੀਰ ਮੁੰਡਾ ਬਾਹਰ ਚਲ ਗਿਆ, ਉਹ ਕੋ ਲਈ ਭਰਾ ਆਪਣਾ, ਪਰ ਉਹਨੇ ਉਹਨੇ ਤੇਈਆਂ ਚੌਵੀਆਂ ਲੀਟਰਾਂ ਤੋਂ ਮਹੀਂ ਥੱਲੇ ਨਹੀਂ ਰੱਖੀ।
ਹਾਂਜੀ, ਖਾਓ ਵੀਰ ਜੀ ਗਾੜੀ ਹੁਣ ਮੇਰਾ ਵੀਰ ਆ ਵੇਖੋ ਗਾੜੀ
ਆਹ ਵੇਖੋ, ਵਾਕਿਆ ਨਹੀਂ ਵੀਰ ਜੀ, ਅੰਤ ਬੰਨਾ ਹੀ ਨਹੀਂ ਹੈਗਾ ਕੋਈ ਤੇ।
ਵੇਖੋ, ਮੈਂ
ਫੁੱਲ ਸਾਈਜ਼ ਵੱਡੀ ਹੈ ਨਾ ਵੀਰ ਜੀ,
ਪੂਰੀ ਨਾਮੀ ਵੀਰ ਮੈਂ ਹੈਗੀ।
ਨਾਮੀ ਵੀਰਾਂ ਤਾਂ ਮਹੀਂ ਆ, ਚੰਗੀ ਤਰ੍ਹਾਂ ਦਿਖਾਉਣ ਡਿਆ, ਪਰ ਮਹੀਂ ਆ ਬਾਈਆਂ ਲੀਟਰਾਂ ਵਾਲੀ, ਪਰ ਦੇਣ ਵਾਲੀ ਆ ਨਾ ਵੀਰ ਜੀ ਦੁੱਧ।
ਦੋ ਵੀਰ ਜੀ ਮਹੀਨੇ ਦੁੱਧ ਨਾ ਦਿੱਤਾ ਦੇਣਾ ਕਿ
ਆਹੋ, ਕਈ ਵੀਰਾਂ ਦੇ ਦਸ ਕਿਲੋ ਬੋਲਾ ਹੁੰਦਾ, ਪਰ ਐਦਾਂ ਦੀਆਂ ਮਈਆਂ ਦੁੱਧ ਦਿੰਦੀਆਂ। ਆਹ ਵੇਖੋ, ਫੁੱਲ ਸਾਈਜ਼ ਵੱਡਾ ਤੇ ਚੱਡਾ ਚੁੱਡਾ ਵੇਖ ਲਓ ਇੱਧਰ, ਟਿਮਕਣੇ ਵਾਲਾ ਚੱਡਾ ਫਿਰ ਆਣਾ ਵੀਰ ਜੀ।
ਪੂਰੀ ਮੈਂ ਨਾਮੀ ਮੈਂ। ਹਾਂਜੀ, ਬਾਕੀ ਵੀ ਚਵਾਈ ਲੱਗੀ ਮੈਂ। ਵੇਖ ਵੀਰ ਮੈਂ ਉਹ ਐਨ ਤਾਂ ਤਾਂ ਤੱਕ ਤਾਂ ਤੱਕ ਮਰਾਉ ਤਾਂ ਵੇਖ ਕਿੱਥੋਂ ਤੱਕ ਧਰ ਲਿਆ।
ਮਰਾਇਆ ਤਰ੍ਹਾਂ ਭਲਾ ਕੀ
ਵੇਖ ਵੀਰ ਮੈਂ ਖੁੱਤੀ ਪਾ ਦੂ ਆ, ਖੁੱਤੀ ਪਾ ਦਿੰਦੀ
ਨਹੀਂ, ਠੀਕ ਆ। ਮਈ ਪੂਰੀ ਗੈਂਡਾ ਗੈਂਡਾ ਪੂਰੀ ਮਈ
ਇਹ ਵੀਰ ਬੌਲੇ ਦੀ ਮਹੀਂ ਹੈ।
ਨਹੀਂ, ਬੋਲਾ ਦਿਖਦਾ ਹੀ ਮਈ ਤਾਜੀ ਸੂਈ ਹੈ। ਠੀਕ ਹੈ ਵੀਰ ਜੀ, ਠੀਕ ਹੈ। ਤੇ ਵੀਰ ਜੀ ਫਿਰ ਕਰਨੇ ਹੀ ਕਿ ਡਿਮਾਂਡ ਰੱਖੀ ਇਹਦੀ?
ਮੈਂ ਤੇ ਜੀ ਕਰਦਾ ਦੋ ਲੱਖ ਦੀ ਮੈਂ ਵੀਰ ਵੇਚਦੀ ਹੈ।
ਹਾਂਜੀ ਹੈਗੀ, ਦੁੱਧ ਦਾ ਰਿਕਾਰਡ ਹੈ ਨਾ ਵੀਰ ਜੀ?
ਦੁੱਧ ਦਾ ਰਿਕਾਰਡ ਹੈ ਮੈਂ ਦਾ, ਦੋ ਲੱਖ ਦੀ ਮਹੀਂ ਵੀਰ ਜੀ ਵੇਚਦੀ ਦੀ ਹੈ।
ਹਾਂਜੀ।
ਹਾਂ ਦੇ ਨਾਮ ਮਹੀਂ ਡੇਢ ਲੱਖ ਦੀ ਡੇਢ।
ਡੇਢ ਦੀ, ਠੀਕ ਹੈ।
ਹਾਂਜੀ, ਬਹੁਤ ਵੱਡੀ।
ਕਰ ਦੋਗੇ ਮਾਨਤਾਨ?
ਹਾਂਜੀ, ਮਾਂ ਤਾਂ ਕਰਾਂਗੇ, ਪਰ ਵੀਰ ਇਹੋ ਜਿਹੀ ਮਹੀਂ ਕੋਈ ਦੋ ਲੱਖ ਦੀ ਨਹੀਂ ਦਿੰਦਾ।
ਮਾਨਤਾਨ ਕਰ ਦਾਂਗੇ।
ਐਡੀ ਮਹੀਂ ਹੈ, ਨਾਮੀ ਮਹੀਂ ਹੈ, ਨਾਮੀ ਜਿਹਨੂੰ ਕਹਿੰਦੇ ਨਾ ਨਾਮੀ ਮੈਂ, ਉਹ ਮਹੀਂ ਹੈ।
ਨਹੀਂ ਵਾਕਈ ਨਾਮੀ ਨਹੀਂ ਦਿਖਦੀ। ਤੇ ਚਲੋ ਆਪਣਾ ਐਡਰੈਸ ਦੱਸ ਦਿਓ।
ਐਡਰੈਸ ਵੀਰ ਜੀ ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ, ਫਤਿਹਗੜ੍ਹ ਚੂੜੀਆਂ ਨੂੰ ਹੈਗਾ ਤਿੰਨ ਕਿਲੋਮੀਟਰ, ਮਜੀਠਾ ਅੱਠ ਕਿਲੋਮੀਟਰ।
ਹਾਂਜੀ ਹਾਂਜੀ। ਪਰ ਇੱਥੇ ਆਣ ਕੇ ਕੋਈ ਕਰੇ ਤਸੱਲੀ ਮਹੀਂ ਚ।
ਮੈਂ ਨਾ ਵੀਰ ਲਾਗੇ ਆਵੇ ਮਹੀਂ ਦੇ, ਕੋਈ ਇਹ ਨਾ ਕਹੇ ਹਵਾ 'ਚ ਗੱਲਾਂ ਕਰਦੇ।
ਆਹੋ ਲਾਗੇ ਆ।
ਜੇ ਮਹੀਂ ਖੋਲ ਕੇ ਤਾਂ ਬਾਹਰੋਂ ਤੋਰੀ ਨਾ ਬੰਦਾ ਵੀਰ ਕੋਈ ਜਿਹੜਾ ਆਊਗਾ ਕਹੂਗਾ ਵੀ ਮੈਂ ਦੋ ਲੱਖ ਦੀ ਮਹੀਂ ਲੈਣੀ।
ਹਾਂਜੀ। ਨਹੀਂ ਵਾਕਿਆ ਥੱਬੇ ਜਿੱਡਾ ਚੱਡਾ,
ਥੱਬੇ ਜੱਡਾ ਚੱਡਾ ਵੀਰ, ਹਾਰੀ ਸਾਰੀ ਮਹੀਂ ਏਡੀ ਨਹੀਂ।
ਸੀਨੀਅਰ ਮਹੀਂ ਆ। ਵੇਖੋ ਇੱਧਰ, ਆ ਵੇਖੋ, ਫੇਰ ਵਿਖਾ ਦੇਣੇ। ਪਰ ਜਿੱਡੀ ਮਹੀਂ ਆ ਨਾ, ਲਾਗੋਂ ਪਤਾ ਲੱਗਦਾ ਮਹੀਂ ਕਿੱਡੀ।
ਹਾਥੀ ਵੀਰ, ਹਾਥੀ ਪਾਲਿਆ।
ਨਹੀਂ ਦਿਖਦੀ ਹੈ ਵੀਰ। ਵੇਖੋ ਕਿੱਡੀ ਬੇਲ ਦੀ ਲੰਮੀ ਤਾਂ ਉੱਚੀ ਲੰਮੀ ਮਹੀਂ। ਸੂਆ ਤੀਜਾ ਜ਼ਰੂਰ ਹੈ, ਪਰ ਰਿਕਾਰਡ ਵਾਲੀ ਮੱਝ ਆ, ਰਿਕਾਰਡ ਵਾਲੀ। ਚਲੋ ਠੀਕ ਹੈ ਫਿਰ ਵੀਰ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ।